ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਤੇ ਅੱਜ ਦੇਖੋ ਆਪਣੇ ਪਿੰਡ ਲੱਗੀ ਸੀ ਅੱਗ ਤੇ ਸਾਰਾ ਪਿੰਡ ਪਹੁੰਚ ਗਿਆ ਸੀਗਾ ਮੌਕੇ ਤੇ, ਅੱਗ ਕਾਬੂ ਕਰ ਲਈ ਸੀ। ਪਰ ਐਂ ਕਿੱਥੇ ਜੱਟ ਡਰਦੇ ਨੇਗੇ, ਪਹਿਲੀ ਜਾ ਕੇ ਅੱਗ ਨੂੰ ਦੱਬ ਲਿਆ। ਤੇ ਕਣਕ ਦੂਰ ਸੀਗੀ, ਕਣਕ ਦਾ ਨੁਕਸਾਨ ਨਹੀਂ ਹੋਇਆ, ਲਾਹਣ ਨੂੰ ਅੱਗ ਲੱਗੀ ਸੀਗੀ ਤੇ ਸਾਡੇ ਦੋਨੇ ਪਿੰਡ ਰੇੜੀ ਦੇ ਚੰਗਾਲ ਨੇ ਆ ਕੇ ਕਾਬੂ ਕਰੀ ਤੇ ਬਚਤ ਰਹਿ ਗਈ ਸੀ ਰੱਬ ਦੀ ਕਿਰਪਾ ਨਾਲ, ਬਾਬਿਆਂ ਨੇ ਹੱਥ ਰੱਖਿਆ ਹੋਇਆ ਮਸਤੂਆਣਾ ਸਾਹਿਬ ਵਾਲਿਆਂ ਨੇ। ਤੇ ਹੁਣ ਆਪਾਂ ਚੱਲੇ ਸੀ ਜਿੰਮ, ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਬਹੁਤ ਜ਼ਿਆਦਾ ਹਨੇਰੀ ਆਈ, ਤੂਫਾਨ ਆਇਆ, ਦੇਖੋ ਦਰਖਤ ਟੁੱਟੇ ਪਏ ਨੇ, ਟਾਹਣੀਆਂ। ਤੇ ਜਿੰਮ ਨੂੰ ਚੱਲੇ ਸੀਗੇ, ਤਿੰਨ ਪਿੰਡਾਂ ਦਾ ਰਸਤਾ ਬਦਲ ਕੇ ਮੈਂ ਚੌਥੇ ਪਿੰਡ ਵਿੱਚ ਦੀ ਸੰਗਰੂਰ ਪਹੁੰਚਿਆ। ਦੇਖੋ ਸਾਹਮਣੇ ਆ ਤੁਹਾਡੇ ਜਿੰਨਾ ਨੁਕਸਾਨ ਹੋਇਆ ਹੋਇਆ ਨਾ ਹਨੇਰੀ ਦੇ ਨਾਲ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ, ਮੀਟਰ ਮੂਟਰ ਪੱਟ ਤੇ ਲੋਕਾਂ ਨੇ ਸਾਰਿਆਂ ਨੇ। ਤੇ ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਹੀ ਨੇ, ਸਾਰੀ ਵੀਡੀਓ 'ਚ ਦਿਖ ਰਿਹਾ ਹੈਗਾ ਨਾ। ਅੱਗੇ ਅੱਗੇ ਕਰਦੇ ਜਾਇਓ ਚੈੱਕ, ਤੇ ਤੁਹਾਨੂੰ ਦਿਖਾਉਂਦੇ ਜਾਂਦੇ ਆ ਕਿੰਨਾ ਨੁਕਸਾਨ ਹੋਇਆ। ਦੇਖੋ ਦਰਖਤ ਮੇਨ ਰੋਡ ਤੇ, ਲੁਧਿਆਣੇ ਵਾਲੇ ਰੋਡ ਤੇ ਸਾਰੀ ਤਬਾਹੀ ਹੋਈ ਹੋਈ ਅੱਜ ਦੇ ਤੂਫਾਨ ਨਾਲ। ਤੇ ਅੱਗੇ ਚੈੱਕ ਕਰੋ। ਤੇ ਆਹ ਇੱਕ ਬਾਈ ਦੇਖੋ ਮੋਟਰਸਾਈਕਲ ਵਾਲਾ ਸੀਗਾ, ਇਹਨੇ ਜਾਂਦੇ ਜਾਂਦੇ ਨੇ ਵਿਚਾਰੇ ਨੇ ਮੋਟਰਸਾਈਕਲ ਖੜ੍ਹਾ ਕੇ ਸਾਈਡ ਤੇ ਦਰਖਤ ਨੂੰ ਖਿੱਚ ਕੇ ਪਰਾਂ ਕਰਿਆ। ਇੱਥੇ ਰਸਤਾ ਬਲੌਕ ਹੋਇਆ ਪਿਆ ਸੀਗਾ। ਇਹੋ ਜਿਹੇ ਬੰਦੇ ਵੀ ਹੁੰਦੇ ਨੇਗੇ ਭਲਾ ਕਰਨ ਵਾਲੇ ਕਿਸੇ ਦਾ। ਮੁਸ਼ਕਿਲਾਂ ਚੋਂ ਨਿਕਲਦੇ ਨਿਕਲਦੇ ਹੌਲੀ ਹੌਲੀ ਜਾਂਦੇ ਜਾਂਦੇ ਆਪਾਂ ਜਾ ਰਹੇ ਸੀ ਜਿੰਮ ਨੂੰ ਤੇ ਪਹੁੰਚਣ ਵਾਲੇ ਹੀ ਆਂਗੇ ਰਸਤੇ 'ਚ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਮਾਹੌਲ ਹੋਰ ਵੀ। ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ, ਪੈਲਸਾਂ ਦਾ ਵੀ, ਡੈਕੋਰੇਸ਼ਨ ਸਾਰੀ ਤੋੜਤੀ ਹਵਾ ਨੇ। ਤੇ ਹੁਣ ਆਪਾਂ ਪਹੁੰਚ ਗਏ ਸੀ ਜਿੰਮ, ਬੈਠੇ ਨੇ ਆਪਣੇ ਸਾਰੇ ਚੋਬਰ, ਮੈਂ ਇਕੱਲਾ ਹੀ ਲੇਟ ਸੀਗਾ ਅੱਜ, ਸਾਰੇ ਪਹਿਲਾਂ ਹੀ ਬੈਠੇ ਨੇਗੇ। ਤੇ ਦੇਖੋ ਆਹ ਇੱਕ ਸਾਡਾ ਬੰਦਾ ਤਾਂ ਪਹਿਲਾਂ ਹੀ ਕੱਪੜਿਆਂ ਤੋਂ ਬਾਹਰ ਹੋਇਆ ਖੜ੍ਹਾ ਹੈਗਾ, ਇਹਨੂੰ ਪ੍ਰੀ ਵਰਕਆਊਟ ਜ਼ਿਆਦਾ ਚੜ੍ਹ ਗਿਆ ਸੀ, ਕਹਿੰਦਾ ਗਰਮੀ ਆ ਰਹੀ ਸੀ, ਫਿਰ ਮੈਂ ਭਲਵਾਨੀ ਵਾਲੇ ਡੰਡ ਮਾਰੇ। ਤੇ ਦੇਖੋ ਡੌਲੇ ਚੈੱਕ ਕਰੋ ਮੁੰਡੇ ਦੇ। ਆਹ ਬੰਦਾ ਲੈਗ ਲਾ ਕੇ ਸੌਂ ਗਿਆ, ਇਹਨੂੰ ਸੁਸਤੀ ਚੜ੍ਹ ਗਈ। ਤੇ ਆਪਾਂ ਵੀ ਫਿਰ ਪ੍ਰੀ ਵਰਕਆਊਟ ਕੱਢਿਆ ਬੈਗ 'ਚੋਂ ਤੇ ਪਾ ਕੇ ਇੱਕ ਇੱਕ ਦੇ ਨਾਲ ਅੱਧਾ ਸਕੂਪ ਪਾ ਕੇ ਸ਼ੇਕ ਕਰਕੇ ਪੀ ਕੇ ਪ੍ਰੀ ਵਰਕਆਊਟ ਆਪਾਂ ਵੀ ਹੋ ਗਏ ਆਪਦੀ ਜਿੰਮ ਕਣੀ ਨੂੰ। ਆਪਾਂ ਵੀ ਫਿਰ ਕਰਾ ਦਈਏ ਅੱਜ ਲਾਲਾ ਲਾ ਦੇਖੋ। ਤੇ ਕਰਿਆ ਸ਼ੇਕ ਪ੍ਰੀ ਵਰਕਆਊਟ ਪੀ ਕੇ, ਉਦੋਂ ਬਾਅਦ ਆਪਾਂ ਕਰਿਆ ਵਾਰਮ ਅਪ, ਸਰੀਰ ਨੂੰ ਕੀਤਾ ਥੋੜ੍ਹਾ ਜਿਹਾ ਗਰਮ ਤੇ ਫਿਰ ਡੌਲਿਆਂ ਦਾ ਕੰਮ ਕਰਿਆ ਸ਼ੁਰੂ।
ਆ ਪਹਿਲਾ ਸੈੱਟ ਲਾਇਆ ਆਪਣੇ ਡੌਲਿਆਂ ਦਾ ਤੇ ਐਂਡ ਤੇ ਤੁਹਾਨੂੰ ਚੈੱਕ ਕਰਾਵਾਂਗੇ ਕਿ ਡੌਲੇ ਕਿੰਨੇ ਕੁ ਫਰਕ ਦੇ ਨੇ ਅੱਜ। ਮੈਂ ਕੋਈ ਵੀ ਟਿਪਸ ਚਾਹੀਦੀ ਹੁੰਦੀ ਹੈ ਜਿਮ ਪ੍ਰਤੀ ਸਾਨੂੰ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ। ਸਾਡੇ ਸਾਰੇ ਬੰਦੇ ਫਿਟਨੈਸ ਫਰੀਕ ਨੇਗੇ। ਤੇ ਆਹ ਦੇਖੋ ਸਾਡੇ ਪੰਡਤ ਜੀ ਚਾਂਬਲੇ ਫਿਰਦੇ ਨੇ ਅੱਜ ਲਾ ਕੇ ਘੰਟਾ ਪਹਿਲਾਂ ਜਿੰਮ ਮੇਰੇ ਤੇ ਹਵਾ ਕਰੀ ਜਾਂਦਾ ਸੀ, ਕਹਿੰਦਾ ਮੇਰਾ ਡੌਲਾ ਵੱਡਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਲਾ ਲੈਣ ਦੇ। ਹੁਣ ਮੈਂ ਦੂਜਾ ਸੈੱਟ ਸ਼ੁਰੂ ਕਰ ਲਿਆ। ਐਂਡ ਵਾਲੇ ਲਾ ਕੇ ਸੈੱਟ ਆਪਾਂ ਤੁਹਾਨੂੰ ਦਿਖਾਵਾਂਗੇ ਡੌਲਾ, ਬਾਹਮਣ ਨੂੰ ਤਾਂ ਪਿੱਛੇ ਛੱਡ ਦੇਣਾ ਆਪਾਂ ਨੇ। ਇਹ ਤੀਜਾ ਸੈੱਟ ਸ਼ੁਰੂ ਆ ਆਪਣਾ। ਤੇ ਸੈੱਟ ਲਾਉਂਦੇ ਲਾਉਂਦੇ ਪਤਾ ਨਹੀਂ ਕੀ ਹੋਇਆ ਜਿੰਮ 'ਚ ਸਾਡੇ ਬੰਦੇ 'ਚ ਆ ਗਈ ਕੋਈ ਭੂਤ ਪ੍ਰੇਤ ਆ ਗਿਆ ਸੀਗਾ, ਭੀਸਰਿਆ ਫਿਰਦਾ ਸੀਗਾ। ਤੇ ਚੌਥਾ ਸੈੱਟ ਸ਼ੁਰੂ ਕਰ ਲਿਆ ਸੀਗਾ। ਤੇ ਪਿੱਛੇ ਦੇਖੋ ਅੰਕਲ ਦੇ, ਓਹੋ ਕੀ ਹੋ ਗਿਆ, ਮੱਖੀ ਵੜ ਗਈ ਕੰਨ 'ਚ। ਇਹ ਮੈਂ ਜਿੰਮ ਲਾ ਰਿਹਾ ਸੀਗਾ, ਪਰ ਮੇਰੇ ਪਿੱਛੇ ਬੰਦਾ ਖੜਾ ਸੀਗਾ, ਉਹ ਕਲਿੱਪਾਂ ਕੱਟੀ ਜਾਂਦਾ ਸੀ ਮੇਰੀਆਂ। ਚੁੱਪਾ ਚੁੱਪਾ ਕਹਿੰਦੇ ਨੇ ਮੁੰਡੇ ਨੂੰ, ਸਿਰਾ ਹੀ ਕਰਾਉਂਦਾ ਕਹਿੰਦੇ ਵੱਡੇ ਮੂੰਹ ਵਾਲਾ। ਤੇ ਅੱਗੇ ਦੇਖੋ ਸਾਰੇ ਚੋਬਰ ਆਪਣੇ ਹੋ ਕੇ ਵਿਹਲੇ ਆ ਬੈਠੇ ਨੇਗੇ। ਜਿੰਮ ਲੱਗ ਗਈ ਸੀਗੀ ਤੇ ਜਿੰਮ ਅੱਜ ਸਾਰੀ ਖਾਲੀ ਸੀ, ਸਾਰੀ ਜਿੰਮ ਤੇ ਕਬਜ਼ਾ ਆਪਣੇ ਚੋਬਰਾਂ ਹੀ ਦੀ ਸੀ ਅੱਜ। ਤੇ ਆਹ ਦੇਖੋ ਲਾ ਲਈ ਜਿੰਮ, ਹੁਣ ਸਾਰੇ ਚਾਂਬਲੇ ਫਿਰਦੇ ਨੇਗੇ। ਤੇ ਹੁਣ ਜਿੰਮ ਲਾ ਕੇ ਆਪਾਂ ਆ ਗਏ ਸੀ ਬਾਹਰ, ਮੌਸਮ ਹੋ ਗਿਆ ਸੀ ਦੁਬਾਰੇ ਫੇਰ ਖਰਾਬ। ਮੈਂ ਸੋਚਿਆ, ਮੈਂ ਕਿਹਾ ਛੇਤੀ ਤੋਂ ਛੇਤੀ ਆਪਾਂ ਪਿੰਡ ਨੂੰ ਨਿਕਲ ਚੱਲੀਏ, ਕਿਤੇ ਫੇਰ ਰਸਤੇ 'ਚ ਘਿਰ ਜਾਈਏ। ਤੇ ਜਿੰਮ ਤੋਂ ਚੱਲੇ ਹੀ ਸੀਗੇ, ਚੱਲਣ ਸਾਰ ਮੀਂਹ ਆ ਗਿਆ, ਗੜੇ ਆ ਗਏ। ਤੇ ਦੇਖੋ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ, ਗੜੇ ਵੀ ਪੈ ਰਹੇ ਨੇਗੇ।